ਦੋਨੀਆਂ ਗੇਟਾਂ ਉਨਾ ਜਿੰਦੇ ਲਾਉਂਦੇ ਆ ਜਿੰਦੇ ਗੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ ਭਈਏ ਨਾ ਮੋਟਰਾਂ ਤੇ ਚਲ ਜਾਂਦੇ ਆ ਉਹਨਾਂ ਦੇ ਮੋਟਰਾਂ ਤੇ ਸੌਣਾ ਹੁੰਦਾ ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ ਦੂਜਾ ਘਰ ਦਾ ਗੇਟ ਆ ਡੋਰ ਦੋਨੀਆਂ ਗੇਟਾਂ ਉਨਾ ਜਿੰਦੇ ਲਾਉਂਦੇ ਆ ਜਿੰਦੇ ਗੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ ਭਈਏ ਨਾ ਮੋਟਰਾਂ ਤੇ ਚਲ ਜਾਂਦੇ ਆ ਉਹਨਾਂ ਦੇ ਮੋਟਰਾਂ ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ ਤੇ ਕਿਉਂਕਿ ਵੀ ਗੋਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ-ਉੱਠ ਦੇ ਰਾਤੀ ਰੈੜੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ ਫਿਰ ਰੈੜੀ 2 ਵਜੇ ਗੱਡੀ ਦੇਖਣ ਗਿਆ ਮੈਂ ਕੈਮਰੇ ਚੱਕ ਕੇ ਤਮਾਂ ਕਿਹੜੀ ਤੁਸੀਂ ਰਾਤ ਨੂੰ ਕੀ ਕਰਦੇ ਕਹਿੰਦਾ ਮੈਂ ਰੋਜ਼ ਹੀ ਉੱਠਦਾ ਹਾਂ ਬੱਦ ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਰਹੀ ਗੋਰੀ ਵੀ ਚਲੂ ਕਰੇਗੀ ਕਿਤੇ ਕੁਝ ਹੋਰ ਹੀ ਡਰਾਮਾ ਨਾਲ ਕਰ ਲੋਗੇ ਕਿ ਪ੍ਰਭ ਨੂੰ ਨਾ ਕੁਛ ਕਹੇ ਉਹ ਜਾ ਕੇ ਮੇਰਾ ਦਿਮਾਗ ਦੇ ਘਰ ਦੇ ਮੈਂ ਤੈਨੂੰ ਦੱਸਦੀ ਹਾਂ ਵੀ ਜੇ ਮੈਂ ਜਲਪੁਰੇ ਤੇ ਆ ਗਈ ਤਾਂ ਦੈਨੂੰ ਇਹ ਜਲਪੁਰਾ ਮੇਰਾ 20% ਨਾਲਦਾ ਉਹਨਾਂ ਨੂੰ ਪਤਾ ਮੈਂ ਸਾਰਾ ਕੁਝ ਇੱਥੇ ਖਲਾਰਾ ਪਾ ਦੇਣਾ ਕਦੇ ਇੰਨਾ ਡਰੇ ਪਏ ਮੈਂ ਤੋਂ ਉਹ ਜਾਣਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ ਤੇ ਕਿਉਂਕਿ ਵੀ ਘੋਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ ਸੋਚ ਮੈਂ ਕੀ ਕੁਛ ਕੀਤਾ ਹੋਊਗਾ ਕਿਉਂ ਮੇਰੇ ਘਰ ਦੇ ਉੱਠ-ਉੱਠ ਦੇ ਦੇ ਰਾਤੀ ਰੈਡੀ ਪਹਿਲਾਂ 11 ਵੇ ਗੱਡੀ ਦੇਖਾਂਗੇ ਫਿਰ ਰੈਡੀ 2 ਵਜੇ ਗੱਡੀ ਦੇਖਾਂਗੇ ਮੈਂ ਕੈਮਰੇ ਚੱਕ ਕੇ